ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਬਚਨ ਹਨ, ਸਿੱਖੋ ਸੁਨੋ ਸੀਖ ਇਹੋ ਮੇਰੀ, ਬਾਣੀ ਪੜ੍ਹੋ ਸੁਧ ਗੁਰ ਕੇਰੀ, ਪੜ੍ਹੈ ਮਹਾਤਮ ਲਹੈ ਵਿਸਾਲ, ਹਲਤ ਪਲਤ ਮਹਿ ਹੋਏ ਨਿਹਾਲ। ਮਹਾਰਾਜ ਜੀ ਕਹਿੰਦੇ, ਹੇ ਸਿੱਖੋ, ਮੇਰੀ ਇਹ ਸਿੱਖਿਆ ਉਪਦੇਸ਼ ਸੁਣਨਾ ਕਰੋ ਕਿ ਗੁਰੂ ਦੀ ਬਾਣੀ ਜਿਹੜੀ ਹੈ ਇਹਨੂੰ ਸ਼ੁੱਧ ਕਰਕੇ ਪੜ੍ਹੋ। ਜਿਹੜਾ ਸ਼ੁੱਧ ਕਰਕੇ ਗੁਰਬਾਣੀ ਨੂੰ ਪੜ੍ਹਦਾ, ਉਹ ਬਹੁਤ ਹੀ ਜ਼ਿਆਦਾ ਇਹਦਾ ਮਹਾਤਮ ਪ੍ਰਾਪਤ ਕਰਦਾ ਅਤੇ ਲੋਕ ਪਰਲੋਕ ਦੇ ਵਿੱਚ ਉਹ ਨਿਹਾਲ ਹੋ ਜਾਂਦਾ। ਜੇ ਅਸੁੱਧ ਹੋਏ ਪੜ੍ਹੀਐ ਸੁੱਧ ਕਰ, ਬਿਗਰੀ ਵਸਤ ਸੁਧਾਰੈ ਜਿਵ ਘਰ। ਜੇ ਸਾਨੂੰ ਅਸ਼ੁੱਧ ਪੜ੍ਹਨੀ ਆਉਂਦੀ ਆ ਤਾਂ ਉਹਨੂੰ ਸ਼ੁੱਧ ਕਰਕੇ ਪੜ੍ਹਨਾ ਚਾਹੀਦਾ। ਜਿਵੇਂ ਆਪਾਂ ਆਪਣੇ ਘਰ ਦੀਆਂ ਕੰਮਾਂ ਕਾਰਾਂ ਨੂੰ ਜਾਂ ਵਸਤੂਆਂ ਨੂੰ ਜੋ ਵਿਗੜੀਆਂ ਹੋਣ, ਉਹਨਾਂ ਨੂੰ ਸੁਧਾਰ ਕਰਕੇ ਰੱਖਦੇ ਆ ਨਾ, ਇਸ ਤਰ੍ਹਾਂ ਬਾਣੀ ਨੂੰ ਵੀ ਸ਼ੁੱਧ ਕਰਕੇ ਪੜ੍ਹਨਾ ਚਾਹੀਦਾ। ਫਿਰ ਜੇ ਅਸੀਂ ਆਪ ਸ਼ੁੱਧ ਨਹੀਂ ਪੜ੍ਹ ਸਕਦੇ, ਫਿਰ ਕਿਸੇ ਗੁਰਸਿੱਖ ਪਿਆਰੇ ਦੇ ਕੋਲੋਂ ਗੁਰਬਾਣੀ ਦੀ ਸੰਥਿਆ ਕਰ ਲੈਣੀ ਚਾਹੀਦੀ ਆ। ਇਸ ਕਰਕੇ ਜਿਹੜੇ ਵੀ ਗੁਰਸਿੱਖ ਪਿਆਰੇ ਵਿਦਿਆਲਿਆਂ ਦੇ ਵਿੱਚ ਜਾ ਕੇ, ਚਟਸਾਲਾਂ ਦੇ ਵਿੱਚ ਜਾ ਕੇ ਗੁਰਬਾਣੀ ਦੀ ਸੰਥਿਆ ਨਹੀਂ ਕਰ ਸਕਦੇ, ਜਿਨ੍ਹਾਂ ਕੋਲ ਇੰਨਾ ਸਮਾਂ ਨਹੀਂ, ਉਹਨਾਂ ਦੇ ਵਾਸਤੇ ਫੋਨ ਦੇ ਉੱਤੇ ਸੰਥਿਆ ਕਰਾਉਣ ਦਾ ਪ੍ਰਬੰਧ ਜਿਹੜਾ ਹੈ ਕੀਤਾ ਗਿਆ। ਜੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੱਥੇ ਕਿਤੇ ਵੀ ਕੋਈ ਗੁਰਮੁਖ ਪਿਆਰਾ ਸੰਥਿਆ ਕਰਨੀ ਚਾਹੁੰਦਾ ਹੋਵੇ, ਗੁਰੂ ਕੀ ਸੰਗਤ ਸੰਥਿਆ ਕਰਨੀ ਚਾਹੁੰਦੀ ਹੋਵੇ, ਤਾਂ ਉਹ number, mobile number, WhatsApp number ਦਿੱਤੇ ਹੋਏ ਆ ਅਤੇ ਉਹ ਇਹਨਾਂ ਦੇ ਉੱਤੇ ਸਾਡੇ ਨਾਲ ਸੰਪਰਕ ਕਰ ਸਕਦਾ। ਉਹਨਾਂ ਨੂੰ ਗੁਰਬਾਣੀ ਦੀ, ਗੁਰ ਇਤਿਹਾਸ ਦੀ ਸੰਥਿਆ ਕਰਵਾਈ ਜਾਵੇਗੀ। ਸੋ ਇਹ ਬੇਨਤੀਆਂ ਹਨ, ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।